ਇਸ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਰਾਣਾ ਪਰਿਵਾਰ ਨੇ, ਰਾਣਾ ਫੈਮਿਲੀ ਨੇ, ਰਾਣਾ ਬਿਰਾਦਰੀ ਨੇ ਜੋ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਆਮ ਆਦਮੀ ਪਾਰਟੀ ਦੀ ਨੀਤੀਆਂ ਬਹੁਤ ਚੰਗੀਆਂ ਨੇ। ਇਹ ਕੰਮ ਵੀ ਬਹੁਤ ਤੇਜ਼ੀ ਨਾਲ ਕਰਦੇ ਨੇ। ਜਿੱਥੇ ਜਿੱਥੇ ਵਿਕਾਸ ਨਹੀਂ ਹੋਇਆ ਸੀ, ਉੱਥੇ ਵਿਕਾਸ ਵੀ ਕੀਤਾ। ਆਮ ਆਦਮੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ। ਹੁਣ ਆਣ ਕੇ ਸਾਡੇ ਵੀ ਨਹੀਂ ਕੰਮ ਹੋ ਰਹੇ ਤੇ ਕਾਂਗਰਸ ਪਾਰਟੀ ਨੂੰ ਆਪਣੀ ਗਲੀਆਂ ਜਿਹੜੀ ਉਹੀ ਨਹੀਂ ਬਣਦੀਆਂ ਸੀ। ਸਰ- ਸਰਕਾਰ ਹੁੰਦੇ ਹੁੰਦੇ ਸਾਡੀ ਆਪਣੀ ਗਲੀ ਨਹੀਂ ਬਣੀ, ਕਿਉਂਕਿ ਸਾਡੇ ਹਲਕੇ ਦਾ ਜਿਹੜਾ ਯੂਥ ਹੈ, ਬਹੁਤ ਸਟਰੋਂਗ ਹੈ।
ਨਮਸਕਾਰ ਦੋਸਤੋ, ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਵਿੱਚ ਇੱਕ ਵਾਰੀ ਫਿਰ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਡੇਰਾਬੱਸੀ ਹਲਕਾ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਬਹੁਤ ਵੱਡੇ ਇਕੱਠ ਦੇ ਨਾਲ ਰਾਣਾ ਫੈਮਿਲੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਕਿਸ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਰਾਣਾ ਪਰਿਵਾਰ ਨੇ, ਰਾਣਾ ਫੈਮਿਲੀ ਨੇ, ਰਾਣਾ ਬਿਰਾਦਰੀ ਨੇ ਜੋ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਹੜੀ ਕਿਹੜੀ ਨੀਤੀਆਂ ਐਸੀ ਰਹੀਆਂ, ਕਿਆ ਰਿਲੇਸ਼ਨ ਰਹੇ, ਕਿਆ ਕੰਮ ਹੋਏ, ਉਹ ਸਾਰਾ ਅਸੀਂ ਜਾਣਾਂਗੇ। ਜੋ ਇੱਥੇ ਹਲਕਾ ਡੇਰਾਬੱਸੀ ਦੇ ਬਹੁਤ ਹੀ ਅ, ਚਰਚਿਤ ਚਿਹਰਾ ਅ, ਪਰਦੀਪ ਰਾਣਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਪੁੱਛਾਂਗੇ ਆਪਣੇ ਸਵਾਲ ਤੇ ਉਹਨਾਂ ਦੇ ਜਵਾਬ। ਰਾਣਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਰ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਤੇ ਰਾਣਾ ਜੀ, ਪਿਛਲੇ ਦਿਨੀ ਜੋ ਐਡਾ ਵੱਡਾ ਇਕੱਠ, ਨੌਜਵਾਨਾਂ ਦਾ ਐਡਾ ਹਜੂਮ ਜੋ ਹੈ, ਉਸ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਦੇ ਨੇਤਰਤਵ ਵਿੱਚ ਤੁਸੀਂ ਜੁਆਇਨ ਕੀਤਾ ਹੈ, ਕੀ ਕਹਿਣਾ ਸਰ?
ਆਮ ਆਦਮੀ ਪਾਰਟੀ ਦੀ ਨੀਤੀਆਂ ਬਹੁਤ ਚੰਗੀਆਂ ਨੇ। ਇਹ ਕੰਮ ਵੀ ਬਹੁਤ ਤੇਜ਼ੀ ਨਾਲ ਕਰਦੇ ਨੇ। ਜਿੱਥੇ ਜਿੱਥੇ ਵਿਕਾਸ ਨਹੀਂ ਹੋਇਆ ਸੀ, ਉੱਥੇ ਵਿਕਾਸ ਵੀ ਕੀਤਾ। ਬੱਸ ਸਟੈਂਡ ਬਣਾਇਆ, ਮੁਹੱਲਾ ਕਲੀਨਿਕ ਖੋਲ੍ਹਿਆ, ਸਾਰੀ ਦਵਾਈਆਂ ਲੋਕਾਂ ਨੂੰ ਫ੍ਰੀ ਮਿਲਦੀਆਂ, ਬਿਜਲੀ ਦੇ ਬਿੱਲ ਕਿਸੇ ਦੇ ਨਹੀਂ, ਜ਼ੀਰੋ ਪਰਸੈਂਟ ਬਿੱਲ ਆ ਰਹੇ ਹੈ। ਤੋ ਲੋਕਾਂ ਨੂੰ, ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਆਮ ਆਦਮੀ ਪਾਰਟੀ ਪੰਜਾਬ 'ਚ ਆਉਣ ਦੇ ਵਾਸਤੇ। ਆਮ ਆਦਮੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ। ਤੀਹ ਸਾਲ ਤੋਂ ਜ਼ਿਆਦਾ ਅਸੀਂ ਕਾਂਗਰਸ 'ਚ ਲਗਾਤਾਰ ਕਾਂਗਰਸ ਨਾਲ ਰਹੇ।
ਜੀ।
ਕਦੇ ਕੁਝ ਮੰਗਿਆ ਨਹੀਂ ਕਿਸੇ ਤੋਂ।
ਜੀ।
ਕੋਈ ਐਮ ਐਲ ਏ ਆਇਆ, ਕੋਈ ਉਹ, ਕਿਸੇ ਤੋਂ ਆਪਾਂ ਆਪਣਾ ਨਿੱਜੀ ਕੋਈ ਕੰਮ ਨਹੀਂ ਲਿਆ। ਹੁਣ ਆਣ ਕੇ ਸਾਡੇ ਵੀ ਨਹੀਂ ਕੰਮ ਹੋ ਰਹੇ ਤੇ ਕਾਂਗਰਸ ਪਾਰਟੀ ਮੇ।
ਜੀ।
ਇਸ ਕਰਕੇ ਫਿਰ ਆਪਾਂ ਕਾਂਗਰਸ ਨੂੰ ਅਲਵਿਦਾ ਕਰਤਾ। ਨਾਲੇ ਕੁਲਜੀਤ ਰੰਧਾਵਾ ਜੀ ਫੈਮਿਲੀ ਨਾਲ ਸਾਡੇ ਬਹੁਤ ਪੁਰਾਣੇ ਰਿਲੇਸ਼ਨ ਨੇ। ਮੇਰੇ ਡੈਡੀ ਜੀ ਉਹਨਾਂ ਦੇ, ਇਹਨਾਂ ਦੇ ਬਾਬਾ ਜੀ ਨਾਲ, ਫਾਦਰ ਸਾਹਿਬ ਨਾਲ, ਅਤੇ ਕੁਲਜੀਤ ਰੰਧਾਵਾ ਮੇਰੇ ਖੁਦ ਬਹੁਤ ਅੱਛੇ ਮਿੱਤਰ ਹੈ।
ਅਸੀਂ ਬਹੁਤ ਦੇਰ ਤੋਂ ਇੱਕ ਦੂਸਰੇ ਨੂੰ ਜਾਣਦੇ ਹਾਂ। ਮੈਂ ਟਰੱਕ ਯੂਨੀਅਨ 'ਚ ਮੈਂ ਵੀ ਰਿਹਾ, ਇਹ ਵੀ ਰਹੇ।
ਜੀ।
ਹਾਂਜੀ।
ਤੇ ਰਾਣਾ ਜੀ, ਜਿਸ ਤਰ੍ਹਾਂ ਕਿ ਤੁਸੀਂ ਅ, ਕਾਂਗਰਸ ਨਾਲ ਤੁਹਾਡਾ ਐਡਾ ਵੱਡਾ ਪਿਛੋਕੜ ਹੈ ਤੀਹ ਸਾਲ ਦਾ, ਤੇ ਉਸ ਦੇ ਬਾਵਜੂਦ ਦੋ ਸਾਲ ਹਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ ਹੋਏ ਹੋਏ ਹੈ, ਤੇ ਦੋ ਸਾਲਾਂ ਵਿੱਚ ਕੁਝ ਐਦਾਂ ਦੇ ਵੀ ਕੰਮ ਹੋਏ ਆ ਜਿਹੜੇ ਕਿ ਆਲਰੇਡੀ ਤੁਹਾਡੇ ਤੀਹ ਸਾਲਾਂ ਦੇ ਰੁਕੇ ਹੋਏ ਕੰਮ ਸੀਗੇ?
ਸਾਡੇ ਆਪਣੀ ਆਪਣੀ ਜਿਹੜੀ ਆਪਣੀ ਗਲੀਆਂ ਜਿਹੜੀ ਉਹੀ ਨਹੀਂ ਬਣਦੀਆਂ ਸੀ। ਸਰ ਸਰਕਾਰ ਹੁੰਦੇ ਹੁੰਦੇ ਸਾਡੀ ਆਪਣੀ ਗਲੀ ਨਹੀਂ ਬਣੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਦਿਨ ਫੋਨ ਕੀਤਾ ਮੈਂ, ਉਸੇ ਦਿਨ ਇੱਟਾਂ ਗਿਰ ਗਈ, ਪੈਪ ਪੜ ਗਏ, ਗਲੀ ਬਣ ਗਈ।
ਜੀ।
ਦੋ ਦਿਨ 'ਚ ਸਾਰਾ ਕੰਮ ਕਰਤਾ। ਨਹੀਂ ਆਪਣਾ ਤਾਂ ਕੱਚੇ ਸੀ ਸਾਰਾ।
ਜੀ।
ਜਿਹੜੀ ਆਪਣੀ ਰਾਜ ਮਹਿਲ ਹੈਗਾ, ਉਸ ਦੇ ਅੱਗੇ ਸਾਰੀ ਗਲੀ ਕੱਚੀ ਸੀ।
ਜੀ। ਤੇ ਅ, ਰਾਣਾ ਜੀ, ਕਿਸ ਕਿਸ ਮੁੱਦਿਆਂ ਨੂੰ ਲੈ ਕੇ ਆਉਣ ਵਾਲਾ ਜਿਹੜਾ ਹੁਣ ਦੋ ਹਜ਼ਾਰ ਚੌਵੀ ਦਾ ਜੋ ਸੀਨ ਚੱਲ ਰਿਹਾ ਹੈ, ਇਲੈਕਸ਼ਨ ਦੀ ਤਿਆਰੀ ਚੱਲ ਰਹੀ ਹੈ, ਚੋਣ ਕੈਂਪੇਨ ਚੱਲ ਰਹੀ ਹੈ, ਔਰ ਆਪਣੇ ਜੋ ਅ, ਹਲਕਾ ਲੋਕ ਸਭਾ ਦੇ ਜੋ ਅ, ਉਮੀਦਵਾਰ ਹੈ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਉਹਨਾਂ ਦੇ ਲਈ ਤੁਸੀਂ ਕਿਸ ਤਰ੍ਹਾਂ ਆਉਣ ਵਾਲੇ ਟਾਈਮ ਦੀ ਕਿਸ ਕਿਸ ਮੁੱਦਿਆਂ ਨੂੰ ਲੈ ਕੇ ਤਿਆਰੀ ਕੀਤੀ ਹੋਈ ਹੈ?
ਉਹ ਜੀ ਅਸੀਂ ਖਾਲੀ ਆਪਣੇ ਪਿੰਡ 'ਚ ਨਹੀਂ, ਹੋਰ ਵੀ ਦੂਰ ਦੂਰ ਜਿਹੜੇ ਪਿੰਡ ਜਿੱਥੇ ਜਿੱਥੇ ਆਪਣੇ ਬੰਦੇ ਆ, ਸਾਰਿਆਂ ਕੋਲੇ ਜਾ ਰਹੇ ਹਾਂ।
ਜੀ।
ਉਹਨਾਂ ਨੂੰ ਕਹਿ ਰਹੇ ਹਾਂ ਵੀ ਬਹੁਤ ਵੱਡੇ ਮਾਰਜਨ ਨਾਲ ਡਾਕਟਰ ਸਾਹਿਬ ਨੂੰ ਜਿਤਾਓ।
ਜੀ।
ਅਤੇ ਅਸੀਂ ਇਕੱਲੇ ਰਾਣਾ ਫੈਮਿਲੀ ਨਹੀਂ, ਛੱਤੀ ਬਰਾਦਰੀ ਨੂੰ ਨਾਲ ਲੈ ਕੇ ਤੁਰਨ ਵਾਲੇ ਬੰਦੇ ਹਾਂ।
ਜੀ।
ਅਸੀਂ ਮੁਬਾਰਕਪੁਰ ਬੈਠ ਕੇ ਹੀ ਲੋਕਾਂ ਦਾ ਕੰਮ ਕਰਾਵਾਂਗੇ।
ਜੀ।
ਜਿਹੜੇ ਵੀ ਕੋਈ ਮੁੱਦਾ ਹੋਏਗਾ ਕਿਸੇ ਦਾ, ਉਹ ਇੱਥੇ ਬੈਠ ਕੇ ਹੀ ਹੱਲ ਕਰਿਆ ਕਰਾਂਗੇ, ਕਿਉਂਕਿ ਸਾਨੂੰ ਸਾਡੇ ਐਮ ਐਲ ਏ ਸਾਹਿਬ 'ਤੇ ਵਿਸ਼ਵਾਸ ਹੈ ਵੀ ਉਹ ਸਾਡੇ ਕਹੇ ਵੇ ਕੰਮ ਕਦੇ ਮੋੜਨਗੇ ਨਹੀਂ।
ਜੀ। ਜੀ। ਜੀ।
ਅੱਛੇ ਕੰਮ ਅਸੀਂ ਕਰਾਉਣੇ, ਬੁਰਾ ਅਸੀਂ ਕੋਈ ਕਰਾਉਣਾ ਨਹੀਂ।
ਜੀ।
ਲੋਕਾਂ ਦੇ ਭਲੇ ਵਾਲੇ ਕੰਮ ਕਰਾਉਣੇ ਅਸੀਂ, ਦੂਜੇ ਕੰਮਾਂ ਦੇ ਅਸੀਂ ਲਾਗੂ ਨਹੀਂ।
ਰਾਣਾ ਜੀ, ਇੱਕ ਸਵਾਲ ਹੋਰ ਕਿ ਉਸ ਦਿਨ ਅ, ਜਦੋਂ ਤੁਸੀਂ ਜੁਆਇਨਿੰਗ ਕੀਤਾ, ਉਸ ਦਿਨ ਯੂਥ ਦਾ ਜੋ ਇਕੱਠ ਸੀਗਾ ਉਹ ਠਾਠਾਂ ਮਾਰਦਾ ਸੀਗਾ। ਕੀ ਕਹਿਣਾ ਚਾਹੁੰਦੇ ਹੋ ਆਪਣੇ ਅ, ਹਲਕਾ ਡੇਰਾਬੱਸੀ ਦੇ ਯੂਥ ਨੂੰ?
ਯੂਥ ਜਿਹੜਾ ਹੈਗਾ, ਸਾਡੇ ਇੱਥੇ ਯੂਥ ਨੂੰ ਐਵੇਂ ਹੀ ਬਦਨਾਮ ਕੀਤਾ ਜਾਂਦਾ ਵੀ ਜਿਹੜਾ ਕੋਈ ਪੰਜਾਬ 'ਚ ਨਸ਼ਾ ਬਹੁਤ ਹੈ, ਵੀ ਕੋਈ ਕੁਝ ਨਸ਼ਾ ਕਰਦਾ, ਕੋਈ ਕੁਝ ਨਸ਼ਾ ਕਰਦਾ। ਲੋਕ ਕ੍ਰਿਕਟ ਵੀ ਖੇਡਦੇ ਨੇ ਯੂਥ ਵਾਲੇ, ਭਲਵਾਨ ਵੀ ਨੇ, ਵਾਲੀਬਾਲ ਵੀ ਖੇਡਦੇ ਨੇ, ਕਬੱਡੀ ਵੀ ਖੇਡਦੇ ਨੇ, ਜੋ ਜੋ ਕਿ ਉਹ ਨਹੀਂ ਦੱਸਿਆ ਜਾਂਦਾ। ਜਦੋਂ ਵੀ ਪੰਜਾਬ ਨੂੰ ਬਦਨਾਮ ਕਰਨਾ ਹੋਵੇ ਤਾਂ ਨਸ਼ਿਆਂ ਦੇ ਬਾਰੇ ਹੀ ਦੱਸਿਆ ਜਾਂਦਾ ਹੈ। ਇਸ ਕਰਕੇ ਯੂਥ ਨੂੰ ਬਹੁਤ ਉਮੀਦਾਂ ਨੇ ਆਮ ਆਦਮੀ ਪਾਰਟੀ ਤੋਂ, ਕਿਉਂਕਿ ਬਹੁਤ ਨੌਕਰੀਆਂ ਦਿੱਤੀਆਂ ਵੀ ਗਈਆਂ ਨੇ, ਅੱਗੇ ਵੀ ਦਿੱਤੀਆਂ ਜਾਣਗੀਆਂ, ਕਿਉਂਕਿ ਸਾਡੇ ਹਲਕੇ ਦਾ ਜਿਹੜਾ ਯੂਥ ਹੈ ਬਹੁਤ ਸਟਰੋਂਗ ਹੈ ਔਰ ਸਾਡੇ ਨਾਲ ਮਿਲ ਕੇ ਚੱਲਣ ਵਾਲਾ ਹੈ।
ਜੀ। ਜੀ।
ਇੱਕ ਕਾਲ 'ਤੇ ਅਸੀਂ ਯੂਥ ਨੂੰ ਇੱਕ ਕਾਲ ਦੇ ਦਈਏ, ਉੱਥੇ ਦੇ ਉੱਥੇ ਇਕੱਠ ਹੋ ਜਾਂਦਾ
ਜੀ।
ਬਾਕੀ ਯੂਥ ਵਾਸਤੇ ਤਾਂ ਰੰਧਾਵਾ ਸਾਹਿਬ ਬੈਠੇ ਹੀ ਹੈ। ਅੱਗੇ ਆਉਣੇ ਵਾਲੇ ਟਾਈਮ 'ਚ ਇਹਨਾਂ ਦੇ ਹੱਥੀਂ ਕੰਮ ਹੋਣੇ ਆ। ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ। ਪਹਿਲੀ ਤਰੀਕ ਨੂੰ ਇੱਕ ਇੱਕ ਵੋਟ ਪਵਾ ਕੇ ਜਿੱਤ ਹਾਸਲ ਕਰਾ ਕੇ ਭੇਜਾਂਗੇ। ਇਲਾਕੇ 'ਚੋਂ ਬਹੁਤ ਵੱਡੀ ਜਿੱਤ ਨਾਲ ਜਿੱਤਣਗੇ ਡੇਰਾਬੱਸੀ ਹਲਕੇ ਤੋਂ
ਜੀ।
ਬਾਕੀ ਜੋ ਵੀ ਕੋਈ ਸਾਡੇ ਸਿਰੇ ਜ਼ਿੰਮੇਵਾਰੀ ਲੱਗੇਗੀ, ਉਹ ਵੀ ਅਸੀਂ ਨਿਭਾਵਾਂਗੇ ਪੂਰੀ।
ਕਿਉਂਕਿ ਦੇਖੋ, ਅ, ਇੱਕ ਐਡਾ ਵੱਡਾ ਇਕੱਠ, ਇੱਕ ਰਾਣਾ ਪਰਿਵਾਰ ਨਾਲ ਹੋਰ ਛੱਤੀ ਬਰਾਦਰੀਆਂ ਦਾ ਜੋ ਸਾਥ ਹੈ, ਤਾਂ ਡੈਫੀਨੇਟਲੀ ਕੋਈ ਨਾ ਕੋਈ ਅੱਛੀ ਜ਼ਿੰਮੇਵਾਰੀ, ਅੱਛਾ ਕੰਮ ਕਰਨ ਵਾਸਤੇ ਰੰਧਾਵਾ ਸਾਹਿਬ ਜ਼ਰੂਰ ਦੇਣਗੇ। ਤਾਂ ਉਮੀਦ ਜਤਾਉਂਦੇ ਹਾਂ ਕਿ ਤੁਸੀਂ ਉਸ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਨਿਭਾਓਗੇ ਤੇ ਰੰਧਾਵਾ ਜੀ ਦਾ ਪੂਰੀ ਤਰ੍ਹਾਂ ਸਾਥ ਦਿਓਗੇ।
ਬਿਲਕੁਲ ਸਾਥ ਦੇਵਾਂਗੇ ਜੀ। ਜੋ ਕੋਈ ਜ਼ਿੰਮੇਵਾਰੀ ਮਿਲੇਗੀ, ਉਸ ਨੂੰ ਵੀ ਅੱਛੀ ਤਰ੍ਹਾਂ ਨਿਭਾਵਾਂਗੇ। ਔਰ ਸਾਡਾ ਤਾਂ ਸ਼ੁਰੂ ਦਿਨ ਤੋਂ ਇਹ ਕੰਮ ਰਿਹਾ, ਜਿਹੜੀ ਇਹ ਬਰਾਦਰੀਆਂ ਸਾਡੇ ਨਾਲ ਜੁੜੀ ਵੀ ਆ।
ਜੀ।
ਜਦੋਂ ਅਸੀਂ ਕੁਝ ਨਹੀਂ ਵੀ ਹੁੰਦੇ ਸੀਗੇ, ਸਰਪੰਚ ਵੀ ਨਹੀਂ ਸੀਗੇ, ਜਦੋਂ ਅਸੀਂ ਆਪਣੀ ਗੱਡੀ ਲੈ ਕੇ ਲੋਕਾਂ ਦੇ ਕੰਮ ਕਰਾਣੇ, ਕਿਸੇ ਦਾ ਬਿੱਲ ਭਰਨੋਂ ਰਹਿ ਗਿਆ, ਕੋਈ ਆ ਗਿਆ, ਬਿੱਲ ਭਰਨਾ ਜੀ, ਲਿਓ ਜੀ ਭਰ ਦਿਓ।
ਜੀ। ਜੀ। ਜੀ।
ਕੋਈ ਲੋਕ, ਗਰੀਬ ਪਬਲਿਕ ਵੀ ਸਾਡੇ ਨਾਲ ਬਹੁਤ ਜੁੜੀ ਵੀ ਹੈ।
ਜੀ।
ਜਦੋਂ ਅਸੀਂ ਸਰਪੰਚੀ ਦਾ ਇਲੈਕਸ਼ਨ ਲੜਿਆ, ਅਸੀਂ ਘੁੰਮਦੇ ਨਹੀਂ ਰਹੇ। ਲੋਕਾਂ ਨੇ ਦੂਜੀ ਪਾਰਟੀ ਨੂੰ ਖੁਦੇ ਜਵਾਬ ਦੇ ਦਿੱਤਾ ਸੀ, ਅਕਾਲੀ ਦਲ ਨੂੰ, ਵੀ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਇਹ ਸਾਰੀ ਵੋਟਾਂ ਪ੍ਰਦੀਪ ਰਾਣਾ ਜੀ ਨੂੰ ਪੈਣਗੀਆਂ।
ਮਤਲਬ ਸਮਾਜ ਸੇਵਾ ਦੇ ਨਾਲ ਨਾਲ ਪਿਆਰ ਵੀ ਲੋਕਾਂ ਦਾ ਬਹੁਤ ਖੱਟਿਆ।
ਹਾਂ, ਬਹੁਤ ਖੱਟਿਆ ਜੀ। ਚਾਹੇ ਕੋਈ ਅੱਧੀ ਰਾਤ ਨੂੰ ਕੰਮ ਕਹਿ ਦੇ, ਆਪਾਂ ਉਸ ਦੇ ਨਾਲ ਜਦੀ ਚੱਲਦੇ ਹਾਂ। ਇਸ ਕਰਕੇ ਲੋਕ ਸਾਨੂੰ ਪਸੰਦ ਕਰਦੇ ਆ।
ਤਾਂ ਮਤਲਬ ਆਉਣ ਵਾਲੀ ਇੱਕ ਤਰੀਕ ਨੂੰ ਉਹ ਪਿਆਰ ਜਿਹੜਾ ਹੈ ਵੋਟਾਂ 'ਚ ਕਨਵਰਟ
ਬਿਲਕੁਲ ਕਨਵਰਟ ਹੋਏਗਾ ਜੀ, ਬਹੁਤ ਵਧੀਆ ਤਰੀਕੇ ਨਾਲ।
Thank you Rana ਜੀ। ਇਹ ਸੀਗੇ ਪ੍ਰਦੀਪ ਰਾਣਾ, ਜੋ ਕਿ ਹਾਲ ਹੀ ਵਿੱਚ ਹੀ ਕਾਂਗਰਸ ਪਾਰਟੀ ਦਾ ਦਾਮਨ ਛੱਡ ਕੇ ਉਹਨਾਂ ਨੇ ਝਾੜੂ ਦਾ ਜੋ ਹੈ ਦਾਮਨ ਫੜਿਆ ਹੈ, ਆਮ ਆਦਮੀ ਪਾਰਟੀ ਦਾ ਦਾਮਨ ਫੜਿਆ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਕੋਲ ਪੁੱਛੇ ਕਿ ਕਿਆ ਕਿਆ ਉਹਨਾਂ ਦੇ ਨਾਲ ਅ, ਜੋ ਪਿਛਲੇ ਤੀਹ ਸਾਲਾਂ 'ਚ ਹੋਇਆ, ਕਿਸ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਆਉਣ ਵਾਲੀ ਇੱਕ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਜੋ ਹਲਕਾ ਵਿਧਾਇਕ ਨੇ ਸਰਦਾਰ ਕੁਲਜੀਤ ਸਿੰਘ ਰੰਧਾਵਾ, ਉਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜੋ ਹਲਕਾ ਲੋਕ ਸਭਾ ਪਟਿਆਲਾ ਦੀ ਸੀਟ ਹੈ, ਉਸ ਨੂੰ ਕੱਢਣ ਦਾ ਪ੍ਰਦੀਪ ਰਾਣਾ ਜੀ ਨੇ ਦਾਅਵਾ ਕੀਤਾ।